ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਆਪਣੇ ਨਿਬੰਧਾਂ ਦੀ ਪੁਸਤਕ “ਸੱਚ ਆਖਿਆਂ ਭਾਂਬੜ ਮੱਚਦਾ ਏ”, ਉਸ ਵਿਚਲੇ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ, ਜਿਸ ਦਾ ਸਿਰਲੇਖ ਹੈ ‘ਮੈਂ ਫੇਰ ਗਿਆ ਸਿੰਘੂ ਬਾਰਡਰ ਤੇ’, ਭਾਗ ਦੂਜਾ। ਕੁੰਡਲੀ ਬਾਰਡਰ ਤੇ ਬਣੀ ਡਾਕਟਰ ਅੰਬੇਡਕਰ ਲਾਇਬ੍ਰੇਰੀ ਵਿਖੇ ਪਲਾਸਟਿਕ ਦੇ ਟੈਂਟ ਵਿੱਚੋਂ ਮੈਂ ਸਵਖਤੇ ਉੱਠਿਆ। ਬਾਕੀ ਸਾਰੇ ਸੁੱਤੇ ਪਏ ਸਨ। ਮੈਂ ਟੈਂਟ ਦੀ ਜਿੱਪ ਖੋਲ੍ਹੀ, ਬਾਹਰ ਧੁੰਦ ਸੀ। ਮੈਂ ਸਵੇਰ ਦੀ ਸੈਰ ਕਰਨ ਦਾ ਮਨ ਬਣਾਇਆ। ਇੱਕਾ ਦੁੱਕਾ ਲੋਕ ਬਾਹਰ ਘੁੰਮ ਰਹੇ ਸਨ। ਚਾਹ ਦੇ ਲੰਗਰਾਂ ਤੇ ਵੀ ਭੀੜ ਇੰਨੀ ਨਹੀਂ ਸੀ। ਮੈਂ ਮੁੱਖ ਸਟੇਜ ਵੱਲ ਨੂੰ ਚੱਲ ਪਿਆ। ਕਿਸੇ ਟੈਂਟ ਵਿੱਚੋਂ ਬਾਣੀ ਦੇ ਪਾਠ ਦੀ ਆਵਾਜ਼ ਆ ਰਹੀ ਸੀ। ਮੁੱਖ ਸਟੇਜ ਤੇ ਜਾ ਕੇ ਦੇਖਿਆ, ਹੁਣ ਤਾਂ ਅੱਗੇ ਨਾਲੋਂ ਦ੍ਰਿਸ਼ ਹੀ ਬਦਲਿਆ ਹੋਇਆ ਸੀ। ਅੱਗੇ ਤਾਂ ਇਕੱਲੀ ਸਟੇਜ ਹੀ ਛੱਤੀ ਹੋਈ ਸੀ, ਬਾਕੀ ਸੰਗਤ ਤਾਂ ਖੁੱਲ੍ਹੇ ਵਿੱਚ ਹੀ ਬੈਠਦੀ ਸੀ। ਮੀਂਹ ਆ ਜਾਂਦਾ ਤਾਂ ਸਾਰਾ ਪ੍ਰੋਗਰਾਮ ਹੀ ਪ੍ਰਭਾਵਿਤ ਹੋ ਜਾਂਦਾ ਸੀ। ਪੰਡਾਲ ਵਿੱਚ ਪਾਣੀ ਭਰ ਜਾਂਦਾ ਸੀ, ਹੇਠਲੇ ਵਿਛੇ ਮੈਟ ਗਿੱਲੇ ਹੋ ਜਾਂਦੇ ਸਨ। ਪੰਡਾਲ ਵਿੱਚੋਂ ਪਾਣੀ ਕੱਢ ਕੇ ਦੁਬਾਰਾ ਪ੍ਰੋਗਰਾਮ ਸ਼ੁਰੂ ਕਰਨਾ ਪੈਂਦਾ ਸੀ। ਪਰ ਹੁਣ ਸਾਰੇ ਪੰਡਾਲ ਨੂੰ ਛੱਤ ਦਿੱਤਾ ਸੀ ਤਾਂ ਕਿ ਸ਼ਮਿਆਨਾ ਚੋਵੇ ਨਾ। ਉੱਪਰ ਮਜ਼ਬੂਤ ਤਰਪਾਲਾਂ ਪਾ ਕੇ ਬਹੁਤ ਖੁੱਲ੍ਹਾ ਤੇ ਪ੍ਰਭਾਵਸ਼ਾਲੀ ਪੰਡਾਲ ਬਣਾ ਦਿੱਤਾ ਸੀ। ਆਲੇ ਦੁਆਲੇ ਜੰਗਲੇ ਲਾ ਕੇ ਇੱਕ ਹੀ ਪ੍ਰਵੇਸ਼ ਦੁਆਰ ਬਣਾ ਦਿੱਤਾ ਗਿਆ ਸੀ। ਸਟੇਜ ਤਾਂ 9-10 ਵਜੇ ਸ਼ੁਰੂ ਹੋਣੀ ਸੀ। ਕੁਝ ਲੋਕ ਰਜਾਈਆਂ ਲੈ ਕੇ ਉੱਥੇ ਸੁੱਤੇ ਪਏ ਸਨ। ਮੈਂ ਪ੍ਰਵੇਸ਼ ਦੁਆਰ ਤੇ ਖੜ੍ਹ ਕੇ ਆਪਣੇ ਮੋਬਾਈਲ ਕੈਮਰੇ ਨਾਲ ਆਪਣੀਆਂ ਕੁਝ ਸੈਲਫੀਆਂ ਲਈਆਂ। ਫਿਰ ਮੈਂ ਦੂਸਰੇ ਪਾਸੇ ਸਿੰਘੂ ਬਾਰਡਰ ਵੱਲ ਨੂੰ ਚੱਲ ਪਿਆ। ਸੁਣਿਆ ਸੀ ਕਿ 26 ਜਨਵਰੀ ਤੋਂ ਬਾਅਦ ਕੰਡਿਆਲੀ ਤਾਰ ਲਗਾ ਕੇ ਉੱਧਰ ਜਾਣਾ ਬਿਲਕੁਲ ਬੰਦ ਕਰ ਦਿੱਤਾ ਹੈ। ਕਹਿੰਦੇ ਕਿ ਰਸਤੇ ਵਿੱਚ ਕਿੱਲ ਵੀ ਗੱਡ ਦਿੱਤੇ ਸਨ। ਮੈਂ ਸੋਚਿਆ ਕਿ ਜਾ ਕੇ ਦੇਖਿਆ ਜਾਵੇ। ਮੈਂ ਉੱਧਰ ਨੂੰ ਵਧਿਆ। ਸੱਚਮੁੱਚ ਹੀ ਰਸਤਾ ਬੰਦ ਸੀ। ਕੰਡਿਆਲੀ ਤਾਰ ਲੱਗੀ ਹੋਈ ਸੀ। ਵੱਡੇ ਵੱਡੇ ਕੰਕਰੀਟੀ ਪੱਥਰ ਵੀ ਰੱਖੇ ਹੋਏ ਸਨ। ਲੋਕ ਤਾਂ ਫਿਰ ਵੀ ਆ ਜਾ ਰਹੇ ਸਨ। ਕੰਮਕਾਜੀ ਲੋਕਾਂ ਤਾਂ ਛੂਟ ਵੱਟੀ ਹੋਈ ਸੀ। ਨਾਲ ਲੱਗਦੇ ਮੁਹੱਲੇ ਵਿੱਚੋਂ ਲੋਕਾਂ ਇੱਕ ਵੱਖਰਾ ਰਸਤਾ ਇੱਧਰ ਉੱਧਰ ਜਾਣ ਲਈ ਬਣਾ ਲਿਆ ਸੀ। ਮੈਂ ਵੀ ਦੂਸਰੇ ਪਾਸੇ ਜਾਣ ਲਈ ਤੁਰੇ ਜਾਂਦੇ ਲੋਕਾਂ ਪਿੱਛੇ ਚੱਲ ਪਿਆ। ਦੂਸਰੇ ਪਾਸੇ ਨਾਲੇ ਦੇ ਕੰਢੇ ਵੀ ਟਰਾਲੀਆਂ ਲੱਗੀਆਂ ਹੋਈਆਂ ਸਨ। ਚਹਿਲ ਪਹਿਲ ਕਾਫੀ ਸੀ। ਕੁਝ ਲੋਕ ਫਰੈਸ਼ ਹੋਣ ਲਈ ਉੱਠ ਪਏ ਸਨ। ਮੈਂ ਸਿੰਘੂ ਬਾਰਡਰ ਵੱਲ ਲੱਗੀ ਛੋਟੀ ਸਟੇਜ ਵੱਲ ਜਾਣ ਲਈ ਵਧਿਆ। ਉਸ ਦੇ ਪ੍ਰਬੰਧਕ ਮੈਨੂੰ ਜਾਣਦੇ ਸਨ। ਅਸੀਂ ਪਿਛਲੀ ਵਾਰ ਉਸ ਸਟੇਜ ਤੇ ਹੀ ਦੋ ਰਾਤਾਂ ਆਪਣੇ ਨਾਟਕਾਂ ਦੀਆਂ ਪੇਸ਼ਕਾਰੀਆਂ ਕੀਤੀਆਂ ਸਨ। ਕੁੰਡਲੀ ਬਾਰਡਰ ਵਾਲੀ ਸਟੇਜ ਤਾਂ ਵੱਡੇ ਵੱਡੇ ਲੋਕਾਂ ਲਈ ਸੀ, ਅਸੀਂ ਤਾਂ ਛੋਟੇ ਲੋਕ ਸੀ, ਇਸ ਲਈ ਸਟੇਜ ਵਾਲਿਆਂ ਨੇ ਸਾਨੂੰ ਪਰਵਾਨਿਆ ਸੀ। ਸਾਨੂੰ ਵੀ ਛੋਟੇ ਲੋਕਾਂ ਵਿੱਚ ਰਹਿ ਕੇ ਹੀ ਸੰਤੁਸ਼ਟੀ ਮਿਲਦੀ ਹੈ। ਵੱਡੇ ਵੱਡੇ ਢੁੱਠਾਂ ਵਾਲੇ ਲੋਕਾਂ ਵਿੱਚ ਜਾ ਕੇ ਸਾਡਾ ਵੀ ਦਮ ਘੁੱਟਦਾ ਹੈ। ਪਰ ਅੱਗੇ ਜਾ ਕੇ ਵੇਖਿਆ, ਸਟੇਜ ਉਹਨਾਂ ਨੇ ਵੀ ਵੱਡੀ ਕਰ ਲਈ ਸੀ। 11-12 ਜਣਿਆਂ ਦਾ ਇੱਕ ਗੁਰਸਿੱਖ ਪਰਿਵਾਰ ਮੇਰੇ ਨਾਲ ਗੱਲਬਾਤ ਕਰਨ ਲੱਗ ਪਿਆ। ਉਹ ਪਰਿਵਾਰ ਅਜਨਾਲਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਆਇਆ ਸੀ। ਗੱਲਾਂ ਗੱਲਾਂ ਵਿੱਚ ਉਹਨਾਂ ਦੱਸਿਆ ਕਿ ਉਹ ਦਲਿਤ ਸਮਾਜ ਵਿੱਚੋਂ ਹਨ। ਮੈਂ ਵੀ ਉਹਨਾਂ ਨੂੰ ਆਪਣੀ ਜਾਣ ਪਛਾਣ ਦੱਸੀ। ਉਹਨਾਂ ਮੇਰੇ ਤੋਂ ਫੋਨ ਨੰਬਰ ਲਿਆ ਤੇ ਵਾਅਦਾ ਕੀਤਾ ਕਿ ਅਸੀਂ ਤੁਹਾਨੂੰ ਨਾਟਕਾਂ ਲਈ ਆਪਣੇ ਸ਼ਹਿਰ ਬੁਲਾਵਾਂਗੇ। ਮੈਂ ਉਹਨਾਂ ਤੋਂ ਵਿਦਾ ਲੈ ਕੇ ਸਟੇਜ ਪ੍ਰਬੰਧਕਾਂ ਨੂੰ ਮਿਲਿਆ। ਉਹਨਾਂ ਕਿਹਾ ਕਿ ਅੱਜ ਰਾਤ ਵੀ ਆਓ ਤੇ ਨਾਟਕ ਕਰੋ। ਮੈਂ ਉਹਨਾਂ ਨੂੰ ਕਿਹਾ ਕਿ ਅੱਜ ਤਾਂ ਮੈਂ ਇਕੱਲਾ ਆਇਆ ਹਾਂ। ਮੈਂ ਆਪਣੇ ਆਉਣ ਦਾ ਮਕਸਦ ਦੱਸਿਆ। ਉਹਨਾਂ ਤੋਂ ਆਗਿਆ ਲੈ ਕੇ ਮੈਂ ਵਾਪਸ ਲਾਇਬ੍ਰੇਰੀ ਨੂੰ ਚੱਲ ਪਿਆ। ਇਹ 5 ਫਰਵਰੀ ਦੀ ਸਵੇਰ ਸੀ। ਮੁੱਖ ਸੰਚਾਲਕ ਗੁਰਦੀਪ ਸਿੰਘ ਰੌਣੀ ਐਡਵੋਕੇਟ ਅਤੇ ਉਸ ਦਾ ਯੂਨੀਵਰਸਿਟੀ ਜਮਾਤੀ ਜਗਦੀਪ ਭੀਮਾ ਵੀ ਜਾਗ ਪਏ ਸਨ। ਜਗਦੀਪ ਭੀਮਾ ਨੇ ਨਾਟ ਖੇਤਰ ਵਿੱਚ ਯੂਨੀਵਰਸਿਟੀ ਤੱਕ ਪੜ੍ਹਾਈ ਕੀਤੀ ਹੋਈ ਹੈ। ਉਸ ਦਾ ਪਿੰਡ ਗੜ੍ਹਸ਼ੰਕਰ ਕੋਲ ਕਰੀਮਪੁਰ ਧਿਆਨੀ ਹੈ। ਜਦੋਂ ਉਹ ਮੈਨੂੰ ਮਿਲਿਆ ਤਾਂ ਮੇਰੇ ਵੱਲੋਂ ਆਪਣੀ ਜਾਣ ਪਛਾਣ ਦੱਸਣ ਤੋਂ ਪਹਿਲਾਂ ਹੀ ਉਹ ਮੇਰਾ ਲਿਖਿਆ ਗੀਤ ਬੋਲਣ ਲੱਗ ਪਿਆ। ਬੇਗਮਪੁਰਾ ਗੁਰੂ ਜੀ ਤੇਰਾ ਅਜੇ ਨਹੀਂ ਵਸਿਆ, ਅਜੇ ਤਾਂ ਤੇਰੀ ਕੌਮ ਨੂੰ ਭੂਤ ਪ੍ਰੇਤ ਡਰਾਉਂਦੇ ਆ, ਇਸ ਲਈ ਹਰ ਹਫ਼ਤੇ ਬਾਬੇ ਦੀ ਚੌਂਕੀ ਲਾਉਂਦੇ ਆ। ਜਦੋਂ ਆਉਣ ਨਰਾਤੇ ਸਿਰ ਤੇ ਚੁੰਨੀਆਂ ਬੰਨ੍ਹ ਲੈਂਦੇ, ਦੇਵੀ ਮਾਂ ਦੀਆਂ ਸਿਫਤਾਂ ਵਿੱਚ ਖੜਤਾਲਾਂ ਭੰਨ ਲੈਂਦੇ, ਰਗੜ ਰਗੜ ਕੇ ਮੱਥਾ ਇਹਨਾਂ ਦਾ ਮੱਥਾ ਹੈ ਘਸਿਆ, ਬੇਗਮਪੁਰਾ ਗੁਰੂ ਜੀ ਤੇਰਾ ਅਜੇ ਨਹੀਂ ਵਸਿਆ। ਉਸ ਨੂੰ ਗੀਤ ਦੇ ਬੋਲ ਕਾਫੀ ਯਾਦ ਸਨ। ਮੈਨੂੰ ਹੈਰਾਨੀ ਤੇ ਖੁਸ਼ੀ ਹੋਈ ਕਿ ਮੇਰੇ ਇਸ ਗੀਤ ਨੇ ਕਿੰਨੇ ਸਾਰੇ ਲੋਕਾਂ ਨੂੰ ਪ੍ਰਭਾਵਿਤ ਕੀਤਾ ਹੈ। ਅਗਲੇ 5 ਦਿਨ ਉਸ ਨਾਲ ਮੇਰਾ ਖੁੱਲ੍ਹਾ ਸੰਵਾਦ ਚੱਲਦਾ ਰਿਹਾ। ਉਹ ਯੂਨੀਵਰਸਿਟੀ ਕਲਾਕਾਰਾਂ ਤੋਂ ਵੀ ਪ੍ਰਭਾਵਿਤ ਸੀ। ਫਿਲਮੀ ਕਲਾਕਾਰ ਰਾਣਾ ਰਣਵੀਰ ਦੀਆਂ ਗੱਲਾਂ ਜ਼ਿਆਦਾ ਕਰਦਾ ਰਿਹਾ। ਉਸ ਦੀ ਜ਼ਬਾਨ ਰਾਣਾ ਭਾਜੀ, ਰਾਣਾ ਭਾਜੀ ਕਰਦੀ ਰਹੀ। ਅਸੀਂ ਭਾਜੀ ਗੁਰਸ਼ਰਨ ਦੇ ਸ਼ਾਗਿਰਦ ਹਾਂ, ਵਿਹੜਿਆਂ ਦੇ ਕਲਾਕਾਰ ਹਾਂ, ਵਿਹੜਿਆਂ ਤੋਂ ਉੱਪਰ ਜ਼ਿਆਦਾ ਨਹੀਂ ਸੋਚਦੇ। ਉਸ ਨੂੰ ਵੱਡੇ ਪਰਦੇ ਦੀ ਵੱਡੀ ਫਿਲਮ ਮੰਜੇ ਬਿਸਤਰੇ ਵਿੱਚ ਕੁਝ ਕੰਮ ਕਰਨ ਦਾ ਮੌਕਾ ਮਿਲ ਗਿਆ ਸੀ। ਉਹ ਉੜਿਆ ਫਿਰਦਾ ਸੀ। ਉਹ ਬੰਬੇ ਫਿਲਮ ਇੰਡਸਟਰੀ ਤੱਕ ਉੱਡਣਾ ਲੋਚ ਰਿਹਾ ਸੀ। ਮੈਂ ਉਸ ਨੂੰ ਸੰਤ ਰਾਮ ਉਦਾਸੀ ਦੀ ਜੋਦੜੀ ਯਾਦ ਕਰਾਈ। ਮਾਂ ਧਰਤੀਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ, ਕੰਮੀਆਂ ਦੇ ਵਿਹੜੇ। ਮੈਂ ਉਸ ਨੂੰ ਦੱਸਿਆ ਕਿ ਤੂੰ ਜਿੰਨਾ ਮਰਜ਼ੀ ਕਲਾ ਨੂੰ ਆਪਣੇ ਅੰਦਰ ਢਾਲ ਕੇ ਮੰਝਿਆ ਕਲਾਕਾਰ ਬਣ ਜਾਈਂ, ਪਰ ਉਹ ਤੈਨੂੰ ਫਿਲਮ ਵਿੱਚ ਵੀ ਸੀਰੀ ਹੀ ਬਣਾ ਕੇ ਰੱਖਣਗੇ, ਹੀਰੋ ਨਹੀਂ ਬਣਾਉਣਗੇ। ਸਾਡੇ ਸਮਾਜ ਦੇ ਕਿੰਨੇ ਕਲਾਕਾਰ ਰਾਮ ਲੀਲਾਵਾਂ ਅਤੇ ਕ੍ਰਿਸ਼ਨ ਲੀਲਾਵਾਂ ਵਿੱਚ ਕੰਮ ਕਰਦੇ ਹਨ। ਉੱਥੇ ਸਾਨੂੰ ਰਾਵਣ ਬਣਾਉਣਗੇ, ਹਨੂਮਾਨ ਬਣਾਉਣਗੇ ਜਾਂ ਹਨੂਮਾਨ ਦੀ ਸੈਨਾ ਬਣਾਉਣਗੇ, ਰਾਮ ਜਾਂ ਕ੍ਰਿਸ਼ਨ ਕਦੇ ਨਹੀਂ ਬਣਾਉਣਗੇ। ਸਾਡੇ ਲੋਕਾਂ ਦੇ ਮਗਰ ਪੂਛਾਂ ਲਗਾ ਕੇ ਜੈ ਸੀਆ ਰਾਮ, ਜੈ ਸੀਆ ਰਾਮ ਦੇ ਨਾਅਰੇ ਹੀ ਲਗਵਾਉਣਗੇ। ਤੁਸੀਂ ਸਮਾਂਤਰ ਸਿਨੇਮੇ ਤੇ ਥੀਏਟਰ ਬਾਰੇ ਕਿਉਂ ਨਹੀਂ ਸੋਚਦੇ? ਉਹ ਮੇਰੀਆਂ ਗੱਲਾਂ ਨਾਲ ਭੰਵਰ ਵਿੱਚ ਫਸ ਜਾਂਦਾ। ਇੱਕ ਪਾਸੇ ਫਿਲਮ ਇੰਡਸਟਰੀ ਦੀ ਚਕਾਚੌਂਧ ਤੇ ਦੂਜੇ ਪਾਸੇ ਗੁਰੂਆਂ ਰਹਿਬਰਾਂ ਦਾ ਕੰਡਿਆਂ ਭਰਿਆ ਰਸਤਾ। ਸਾਡੇ ਨੌਜਵਾਨਾਂ ਨੂੰ ਫੈਸਲਾ ਲੈਣਾ ਕਈ ਵਾਰ ਮੁਸ਼ਕਲ ਹੋ ਜਾਂਦਾ ਹੈ। Pargati Kala Kender Landra ਨੇ ਤਾਂ ਆਪਣਾ ਘੋਸ਼ਣਾ ਪੱਤਰ ਲਿਆ ਕੇ ਕਲਾ ਦੇ ਖੇਤਰ ਵਿੱਚ ਇੱਕ ਲਾਈਨ ਖਿੱਚ ਦਿੱਤੀ ਹੈ। ਹੁਣ ਕਲਾਕਾਰਾਂ ਨੂੰ ਹੰਨੇ ਜਾਂ ਬੰਨੇ ਹੋਣਾ ਹੀ ਪਵੇਗਾ। ਸਵੇਰੇ 10 ਵਜੇ ਅਸੀਂ ਬਾਹਰ ਟੇਬਲ 'ਤੇ ਕਿਤਾਬਾਂ ਰੱਖ ਦਿੱਤੀਆਂ ਸਨ। ਮੇਰੇ ਵੱਲੋਂ ਲਿਆਂਦੇ ਆਪਣੇ ਬੇਟੇ ਕੁਲਪ੍ਰੀਤ ਰਾਣਾ ਦੇ ਬਣਾਏ ਹੋਏ ਕਿਸਾਨੀ ਅੰਦੋਲਨ ਨਾਲ ਸੰਬੰਧਿਤ 10 ਪੇਂਟਿੰਗਾਂ ਦੇ ਪ੍ਰਿੰਟ ਹੁਣ ਗੁਰਦੀਪ ਸਿੰਘ ਰੌਣੀ ਤੇ ਜਗਦੀਪ ਸਿੰਘ ਭੀਮਾ ਨੇ ਲਾਇਬ੍ਰੇਰੀ ਦੇ ਮੂਹਰੇ ਸਜਾਉਣੇ ਸ਼ੁਰੂ ਕਰ ਦਿੱਤੇ ਸਨ। ਲੰਘਦੇ ਲੋਕ ਉਹਨਾਂ ਚਿੱਤਰਾਂ ਦੀਆਂ ਆਪਣੇ ਮੋਬਾਈਲਾਂ 'ਤੇ ਫੋਟੋਆਂ ਖਿੱਚ ਰਹੇ ਸਨ। ਕਿਤਾਬਾਂ ਵਿੱਚ ਬਣੇ ਡਾਕਟਰ ਅੰਬੇਡਕਰ ਜੀ ਅਤੇ ਸ਼ਹੀਦ ਭਗਤ ਸਿੰਘ ਜੀ ਦੇ ਚਿੱਤਰ ਜ਼ਿਆਦਾ ਖਿੱਚ ਦੇ ਕੇਂਦਰ ਸਨ। ਲੋਕ ਉਹਨਾਂ ਦੀਆਂ ਜ਼ਿਆਦਾ ਫੋਟੋਆਂ ਖਿੱਚ ਰਹੇ ਸਨ। ਸੰਤ ਰਾਮ ਉਦਾਸੀ ਦਾ ਚਿੱਤਰ ਸਾਹਿਤਕ ਲੋਕਾਂ ਨੂੰ ਪ੍ਰਭਾਵਿਤ ਕਰ ਰਿਹਾ ਸੀ। ਖਾਲਸਾ ਏਡ ਵਾਲਿਆਂ ਦੀ ਗੱਡੀ ਜਦੋਂ ਵੀ ਕਾਰ ਜਾਂ ਜੀਪ ਲਾਇਬ੍ਰੇਰੀ ਮੂਹਰਿਓਂ ਲੰਘਦੀ, ਉਹ ਕਾਰ ਜੀਪ ਰੋਕ ਕੇ ਖਾਲਸਾ ਏਡ ਦੇ ਮਰਹੂਮ ਇੰਦਰਜੀਤ ਸਿੰਘ ਦੇ ਬਣੇ ਚਿੱਤਰ ਦੀਆਂ ਫੋਟੋਆਂ ਖਿੱਚਣ ਲੱਗਦੇ। ਗਿਆਨੀ ਦਿੱਤ ਸਿੰਘ, ਸਿੰਘ ਸਭਾ ਲਹਿਰ ਦੇ ਬਾਨੀ ਦਾ ਚਿੱਤਰ ਜਿੱਥੇ ਲੱਗਾ ਸੀ, ਉੱਥੇ ਹੀ ਕਿਸਾਨੀ ਅੰਦੋਲਨ ਦੇ ਬੇਜ਼ਮੀਨੇ ਸ਼ਹੀਦ ਮੋਤੀ ਲਾਲ ਛਾਛੀਏ ਦਾ ਚਿੱਤਰ ਵੀ ਉਹਨਾਂ ਲੋਕਾਂ ਦੀ ਮਾਨਸਿਕਤਾ ਨੂੰ ਚੁਣੌਤੀ ਦੇ ਰਿਹਾ ਸੀ, ਜਿਹੜੇ ਕਹਿੰਦੇ ਹਨ ਕਿ ਦਲਿਤਾਂ ਦਾ ਇਸ ਅੰਦੋਲਨ ਵਿੱਚ ਕੀ ਯੋਗਦਾਨ ਹੈ। ਮੋਤੀ ਲਾਲ ਛਾਛੀਆ ਦੀ ਸ਼ਹੀਦੀ ਤੇ ਕਿਸੇ ਕਿਸਾਨ ਜਥੇਬੰਦੀ ਨੇ ਹਾਅ ਦਾ ਨਾਅਰਾ ਨਹੀਂ ਮਾਰਿਆ। ਮੈਨੂੰ ਦਰਸ਼ਨ ਸਿੰਘ ਬਾਜਵਾ ਜੀ ਨੇ ਫੋਨ ਤੇ ਦੱਸਿਆ ਕਿ ਉਸ ਦੇ ਮਰਗ ਭੋਗ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਇੱਕ ਨੇਤਾ ਤੋਂ ਬਿਨਾਂ ਕੋਈ ਕਿਸਾਨ ਨੇਤਾ ਨਹੀਂ ਬੌੜਿਆ। ਇਹ ਨੇਤਾ ਵੀ ਇਹ ਕਹਿ ਕੇ ਚਲਿਆ ਗਿਆ ਕਿ ਅਸੀਂ ਮੀਟਿੰਗ ਕਰਕੇ ਫੈਸਲਾ ਕਰਾਂਗੇ ਕਿ ਇਸ ਪਰਿਵਾਰ ਦੀ ਮਦਦ ਕਿਵੇਂ ਕਰਨੀ ਹੈ। ਬਾਅਦ ਵਿੱਚ ਕਿਸੇ ਯੂਨੀਅਨ ਦਾ ਕੋਈ ਸੁਨੇਹਾ ਨਹੀਂ ਆਇਆ। ਫਿਰ ਕਿਸਾਨ ਮਜ਼ਦੂਰ ਏਕਤਾ ਦੇ ਨਾਅਰੇ ਕਿਸ ਵਾਸਤੇ? ਸਾਨੂੰ ਸੀਰੀ ਸਮਝਣ ਦੀ ਮਾਨਸਿਕਤਾ ਕਿਉਂ ਨਹੀਂ ਜਾਂਦੀ? ਏਕਤਾ ਤਾਂ ਬਰਾਬਰੀ ਵਾਲਿਆਂ ਵਿੱਚ ਹੁੰਦੀ ਹੈ, ਗੁਲਾਮਾਂ ਨਾਲ ਏਕਤਾ ਥੋੜ੍ਹਾ ਹੁੰਦੀ ਹੈ।
ਲਸ਼ਕਰ ਮਿੱਠੜਾ ਵੀ ਜਦੋਂ ਸਿੰਘੂ ਬਾਰਡਰ ਤੇ ਧਰਨਾ ਲੱਗਿਆ, ਉਦੋਂ ਤੋਂ ਉੱਥੇ ਹੀ ਸੀ। ਉਹ ਵੀ ਉੱਥੇ ਗੰਭੀਰ ਬਿਮਾਰ ਹੋ ਗਿਆ। ਉਹ ਵੀ ਬੇਜ਼ਮੀਨਾ ਹੈ। ਉਹ ਮਰਦਾ ਮਰਦਾ ਮਸੀਂ ਬਚਿਆ। ਜੇ ਕੁਝ ਹੋ ਜਾਂਦਾ ਤਾਂ ਉਸ ਦੇ ਪਰਿਵਾਰ ਦੀ ਬਾਂਹ ਕਿਸ ਨੇ ਫੜਨੀ ਸੀ? ਸ਼ੁਕਰ ਹੈ ਕਿ ਉਹ ਬਚ ਗਿਆ। ਲਾਇਬ੍ਰੇਰੀ ਵਿਖੇ ਐਡਵੋਕੇਟ ਹਰਪ੍ਰੀਤ ਸਿੰਘ ਜਮਾਲਪੁਰ, ਨੇੜੇ ਲੁਧਿਆਣਾ ਜੀ ਵੀ ਆਏ। ਉਹ ਆਪਣਾ ਇੱਕ ਪ੍ਰਾਈਮ ਪੰਜਾਬ ਯੂਟਿਊਬ ਚੈਨਲ ਚਲਾ ਰਹੇ ਹਨ। ਉਹਨਾਂ ਮੇਰੀ ਵੀ ਇੰਟਰਵਿਊ ਲਈ। ਉਹ ਇੰਟਰਵਿਊ ਬਹੁਤ ਵਾਇਰਲ ਹੋਈ। ਜੱਟ ਸਮਾਜ ਦੇ ਕਈ ਸਾਥੀਆਂ ਨੇ ਇੰਟਰਵਿਊ ਤੇ ਸਵਾਲ ਉਠਾਏ। ਉਹਨਾਂ ਕਿਹਾ ਕਿ ਤੁਸੀਂ ਇਹ ਕਿਉਂ ਕਿਹਾ ਕਿ ਪੰਜਾਬ ਵਿੱਚ ਲਾਈਨ ਖਿੱਚਣੀ ਚਾਹੀਦੀ ਹੈ? ਇਹ ਕਿਸਾਨ ਕੌਣ ਹੈ ਤੇ ਜ਼ਗੀਰਦਾਰ ਕੌਣ ਹੈ? ਮੈਂ ਉਹਨਾਂ ਸਾਥੀਆਂ ਨੂੰ ਸੰਤੁਸ਼ਟ ਕੀਤਾ, ਇਸ ਨਾਲ ਤੁਹਾਡਾ ਹੀ ਭਲਾ ਹੈ। ਇਸ ਤਰ੍ਹਾਂ ਪਤਾ ਚੱਲ ਜਾਵੇਗਾ ਕਿ ਪੰਜਾਬ ਵਿੱਚ ਕਿਹੜੇ ਜ਼ਗੀਰਦਾਰ ਹਨ ਜੋ ਕਿਸਾਨੀ ਦੇ ਭੇਸ ਵਿੱਚ ਛੁਪੇ ਹੋਏ ਹਨ। ਰਾਜ ਸੱਤਾ, ਧਰਮ ਅਤੇ ਪੂਰੇ ਬਾਜ਼ਾਰ ਉੱਤੇ ਉਹੀ ਲੋਕ ਕਾਬਜ਼ ਹਨ। ਕਿਰਤ ਕਰਨ ਵਾਲੇ ਤੇ ਲੁੱਟਣ ਵਾਲਿਆਂ ਵਿੱਚ ਇੱਕ ਲਾਈਨ ਖਿੱਚ ਹੀ ਹੋਣੀ ਚਾਹੀਦੀ ਹੈ। ਇਸ ਤੇ ਕਿਸਾਨਾਂ ਨੂੰ ਹਰਜ ਨਹੀਂ ਹੋਣਾ ਚਾਹੀਦਾ। ਦੂਜਾ ਉਹਨਾਂ ਦਾ ਇਤਰਾਜ਼ ਸੀ ਕਿ ਤੁਸੀਂ ਭਈਆਂ ਨੂੰ ਕਿਸਾਨ ਕਿਉਂ ਕਿਹਾ? ਮੈਂ ਕਿਹਾ, ਭਈਆਂ ਨੂੰ ਜਾਂ ਕਿਸਾਨੀ ਵਿੱਚ ਸਹਿਯੋਗ ਕਰਨ ਵਾਲਿਆਂ ਨੂੰ ਕਿਸਾਨ ਮੰਨਣ ਨਾਲ ਤੁਹਾਡੀ ਹੀ ਗਿਣਤੀ ਵਧੇਗੀ ਤੇ ਤੁਹਾਡੀ ਤਾਕਤ ਵੀ ਵਧੇਗੀ। ਹਰਪ੍ਰੀਤ ਸਿੰਘ ਜੀ ਨੇ ਮਾਸਟਰ ਦੇਸਰਾਜ ਛਾਜਲੀ ਜੀ ਨਾਲ ਵੀ ਇੰਟਰਵਿਊ ਕੀਤੀ। ਉਹਨਾਂ ਨੇ ਕਿਸਾਨ ਅੰਦੋਲਨ ਤੇ ਇੱਕ ਕਾਵਿ ਪੁਸਤਕ ਲਿਖੀ ਹੈ, ਜਿਸ ਦਾ ਨਾਂ ਹੈ ਜੰਗਨਾਮਾ ਭਾਰਤ ਤੇ ਦਿੱਲੀ। ਉਹ ਲੋਕ ਗਾਇਕ ਵੀ ਹਨ। ਉਹਨਾਂ ਦਾ ਇਨਕਲਾਬੀ ਖੇਤਰ ਵਿੱਚ ਉੱਘਾ ਨਾਮ ਹੈ। ਉਹ ਲੋਕ ਸੰਗੀਤ ਮੰਡਲੀ ਛਾਜਲੀ ਦੇ ਮੁਖੀ ਵੀ ਹਨ। ਉਹ ਕੁੰਡਲੀ ਬਾਰਡਰ ਦੀ ਸਟੇਜ ਤੇ ਇਸ ਕਿਤਾਬ ਨੂੰ ਹੁਣੇ-ਹੁਣੇ ਰਿਲੀਜ਼ ਕਰਵਾ ਕੇ ਆਏ ਸਨ। ਉਹਨਾਂ ਨਾਲ ਇਸ ਕਿਤਾਬ ਦੇ ਪ੍ਰਕਾਸ਼ਕ ਸਪਤਰਿਸ਼ੀ ਪਬਲੀਕੇਸ਼ਨ ਵਾਲੇ ਬਲਦੇਵ ਸਿੰਘ ਜੀ ਵੀ ਸਨ। ਉਹਨਾਂ ਇੱਥੋਂ ਹੋ ਕੇ ਟਿੱਕਰੀ ਬਾਰਡਰ ਤੇ ਜਾਣਾ ਸੀ। ਉੱਥੇ ਉਸ ਸਟੇਜ ਤੇ ਵੀ ਉਹਨਾਂ ਇਸ ਪੁਸਤਕ ਨੂੰ ਰਿਲੀਜ਼ ਕਰਵਾਉਣਾ ਸੀ। ਮਾਸਟਰ ਦੇਸਰਾਜ ਛਾਜਲੀ ਜੀ ਮੇਰੇ ਪਰਮ ਮਿੱਤਰ ਵੀ ਹਨ। ਉਹਨਾਂ ਨੂੰ ਵੀ ਮਿਲ ਕੇ ਮੈਨੂੰ ਬਹੁਤ ਖੁਸ਼ੀ ਹੋਈ। ਉੱਥੇ ਲਾਇਬ੍ਰੇਰੀ ਵਿੱਚ ਰਵਿੰਦਰ ਬਿਸ਼ਨੋਈ ਨਾਂ ਦਾ ਇੱਕ ਸਾਈਕਲ ਯਾਤਰੀ ਵੀ ਆਇਆ। ਉਹ ਪਿਛਲੇ 1.5 ਸਾਲ ਤੋਂ ਸਾਈਕਲ ਯਾਤਰਾ ਤੇ ਹੈ। ਹੁਣ ਤੱਕ ਉਸਨੇ 22 ਰਾਜ ਕਵਰ ਕੀਤੇ ਹਨ। ਉਹ ਸਾਰੇ ਭਾਰਤ ਵਿੱਚ ਭਰਮਣ ਕਰੇਗਾ। ਉਹ ਵਾਤਾਵਰਨ ਪ੍ਰਤੀ ਲੋਕਾਂ ਨੂੰ ਜਾਗਰੂਕ ਕਰ ਰਿਹਾ ਹੈ। ਬਿਸ਼ਨੋਈ ਲੋਕ ਦਰਖਤਾਂ ਦੀ ਪੂਜਾ ਕਰਦੇ ਹਨ। ਮੈਂ ਸਕੂਲ ਸਿਲੇਬਸ ਵਿੱਚ ਚਿਪਕੋ ਅੰਦੋਲਨ ਬਾਰੇ ਪੜ੍ਹ ਚੁੱਕਾ ਹਾਂ। ਵਾਤਾਵਰਨ ਬਾਰੇ ਅਸੀਂ ਭਾਰਤੀ ਲੋਕ ਬਹੁਤ ਅਵੇਸਲੇ ਹਾਂ। ਵਾਤਾਵਰਨ ਪ੍ਰੇਮੀਆਂ ਨੂੰ ਇੱਥੇ ਕਈ ਵਾਰ ਅੰਦੋਲਨ ਕਰਨੇ ਪਏ ਹਨ, ਪਰ ਕਾਰਪੋਰੇਟ ਪੱਖੀ ਸਰਕਾਰਾਂ ਇਹਨਾਂ ਅੰਦੋਲਨਾਂ ਦੀ ਕੋਈ ਪਰਵਾਹ ਨਹੀਂ ਕਰ ਰਹੀਆਂ। ਜੰਗਲਾਂ ਨੂੰ ਤਬਾਹ ਕਰਨ ਤੇ ਤੁਲੀਆਂ ਹੋਈਆਂ ਹਨ। ਇਸ ਕਿਸਾਨੀ ਅੰਦੋਲਨ ਦੀ ਵੀ ਸਰਕਾਰ ਕਿਹੜਾ ਪਰਵਾਹ ਕਰ ਰਹੀ ਹੈ?
ਇੱਕੋ ਹੀ ਰੱਟ ਲਗਾਈ ਹੋਈ ਹੈ ਕਿ ਜੋ ਅਸੀਂ ਕਹਿ ਰਹੇ ਹਾਂ, ਉਹ ਠੀਕ ਹੈ। ਇੱਕ ਹੋਰ ਸਾਈਕਲ ਯਾਤਰੀ ਵੀ ਲਾਇਬ੍ਰੇਰੀ ਵਿੱਚ ਆਇਆ। ਉਸ ਦਾ ਨਾਂ ਹੈ ਧਰਮਵੀਰ ਸਿੰਘ ਖਾਲਸਾ। ਉਹ ਤਰਨਤਾਰਨ ਜ਼ਿਲ੍ਹੇ ਦੇ ਮੁੰਡਾ ਪਿੰਡ ਤੋਂ ਹੈ। ਉਹ ਸਾਈਕਲ ਤੇ ਹੀ ਸਿੰਘੂ ਬਾਰਡਰ ਪਹੁੰਚਿਆ। ਉਸ ਨੂੰ ਇੱਥੇ ਪਹੁੰਚਿਆਂ ਡੇਢ ਮਹੀਨਾ ਹੋ ਗਿਆ ਸੀ। ਪੰਜਾਬ ਵਾਲਿਆਂ ਨੂੰ ਹਰਿਆਣੇ ਵਾਲਿਆਂ ਦੇ ਵੀ ਧੰਨਵਾਦੀ ਹੋਣਾ ਚਾਹੀਦਾ। ਜੇ ਹਰਿਆਣੇ ਵਾਲੇ ਨਾ ਸਾਥ ਦਿੰਦੇ ਤਾਂ ਅੰਦੋਲਨਕਾਰੀ ਸਿੰਘੂ ਬਾਰਡਰ ਤੱਕ ਕਦੇ ਨਾ ਪਹੁੰਚ ਪਾਉਂਦੇ। ਸਰਕਾਰੀ ਰੋਕਾਂ ਹਟਾਉਣ ਵਿੱਚ ਵੀ ਹਰਿਆਣਵੀ ਵਾਲਿਆਂ ਦਾ ਸਭ ਤੋਂ ਵੱਡਾ ਹੱਥ ਹੈ। 26 ਜਨਵਰੀ ਤੋਂ ਬਾਅਦ ਹਰਿਆਣਵੀ ਲੋਕਾਂ ਦਾ ਜਥੇ ਦੇ ਜਥੇ ਬਣਾ ਕੇ ਆਉਣ ਨਾਲ ਅੰਦੋਲਨ ਮੁੜ ਪੈਰਾਂ ਸਿਰ ਹੋ ਗਿਆ। ਟਰੈਕਟਰਾਂ ਉੱਪਰ ਵੱਡੇ ਵੱਡੇ ਹੁੱਕੇ ਰੱਖ ਕੇ ਡਿੱਕਾਂ ਤੇ ਗੀਤ ਵਜਾਉਂਦੇ ਤੇ ਟਰੈਕਟਰਾਂ ਉੱਪਰ ਹੀ ਨੱਚਦੇ ਹਰਿਆਣਵੀ ਕਿਸੇ ਵੀ ਤਰ੍ਹਾਂ ਪੰਜਾਬੀਆਂ ਤੋਂ ਪਿੱਛੇ ਨਹੀਂ। ਮੈਂ ਜਿੰਨੇ ਦਿਨ ਵੀ ਉੱਥੇ ਰਿਹਾ, ਹਰਿਆਣਾ ਖਾਪ ਪੰਚਾਇਤਾਂ ਵੱਲੋਂ ਲਗਾਏ ਲੰਗਰਾਂ ਵਿੱਚੋਂ ਹੀ ਲੰਗਰ ਛਕਦਾ ਰਿਹਾ। ਸਵੇਰ ਨੂੰ ਉੱਠ ਕੇ ਸਭ ਤੋਂ ਪਹਿਲਾਂ ਮੈਂ ਹਰਿਆਣਵੀ ਲੱਸੀ ਪੀਣ ਜਾਂਦਾ। ਸੰਘਣੀ ਤੇ ਮਿੱਠੀ ਲੱਸੀ, ਜਿਸ ਵਿੱਚ ਜੀਰਾ ਭੁੰਨ ਕੇ ਪਾਇਆ ਹੁੰਦਾ, ਮੈਂ ਦੋ ਤਿੰਨ ਗਲਾਸ ਪੀਂਦਾ। ਦੁਪਹਿਰ ਤੇ ਸ਼ਾਮ ਦਾ ਲੰਗਰ ਵੀ ਮੈਂ ਤੇ ਜਗਦੀਪ ਭੀਮਾ ਉੱਥੇ ਹੀ ਛਕਦੇ। ਉਹਨਾਂ ਦੀ ਹਰ ਡਿਸ਼ ਜ਼ਾਇਕੇਦਾਰ ਹੁੰਦੀ। ਰੋਟੀ ਤੋਂ ਬਾਅਦ ਗੁੜ ਵੀ ਖਾਣ ਲਈ ਲਾਜ਼ਮੀ ਮਿਲਦਾ। 26 ਜਨਵਰੀ ਤੋਂ ਬਾਅਦ ਵਾਪਸ ਪੰਜਾਬ ਨੂੰ ਆਉਣ ਵਾਲਿਆਂ ਨੂੰ ਕਿਸੇ ਨੇ ਮਿਹਣਾ ਮਾਰਦਿਆਂ ਲਿਖੀ ਕੈਪਸ਼ਨ ਦਾ ਬੋਰਡ ਦੇਖ ਕੇ ਵੀ ਮੇਰਾ ਮਨ ਦੁਖੀ ਹੋਇਆ। ਬੋਰਡ ਲਾਉਣ ਵਾਲੇ ਬਿਲਕੁਲ ਅਕਲੋਂ ਕੋਰੇ ਹੋਣਗੇ। ਉਸ ਤੇ ਲਿਖਿਆ ਸੀ, "ਪੰਜਾਬ ਨੂੰ ਵਾਪਸ ਜਾਣ ਵਾਲਿਓ, ਜਾਂਦੇ ਹੋਏ ਨਾਲ ਬੰਗਾਂ ਤੇ ਬੀੜੀਆਂ ਵੀ ਲੈ ਜਾਵੋ।" ਪਹਿਲੀ ਗੱਲ, ਲਿਖਣ ਵਾਲਿਆਂ ਨੇ ਬੰਗਾਂ ਪਾਉਣ ਵਾਲੀਆਂ ਆਪਣੀਆਂ ਮਾਵਾਂ, ਭੈਣਾਂ ਤੇ ਧੀਆਂ ਨੂੰ ਕਮਜ਼ੋਰ ਗਰਦਾਨ ਦਿੱਤਾ ਸੀ, ਕਿਉਂਕਿ ਉਹ ਬੰਗਾਂ ਪਾਉਂਦੀਆਂ ਹਨ, ਇਸ ਲਈ ਉਹ ਕਮਜ਼ੋਰ ਹਨ, ਮੈਦਾਨ ਤੋਂ ਦੌੜਨ ਵਾਲੀਆਂ ਹਨ। ਇਹ ਕੈਪਸ਼ਨ ਮਰਦ ਦੀ ਹਉਮੈ ਨੂੰ ਦਰਸਾਉਂਦੀ ਹੈ, ਜਿਹੜੀ ਕਿ ਬਿਲਕੁਲ ਗੈਰ ਵਿਗਿਆਨਕ ਹੈ। ਦੂਸਰੀ ਗੱਲ ਬੀੜੀਆਂ ਬਾਰੇ ਹੈ। ਇਹ ਉਹੀ ਲੋਕ ਹਨ ਜਿਹੜੇ ਬੀੜੀ ਜਾਂ ਹੁੱਕਾ ਪੀਣ ਵਾਲਿਆਂ ਨੂੰ ਖੋਤੀ ਚੁੰਘਦਾ ਕਹਿ ਕੇ ਸੰਬੋਧਨ ਕਰਦੇ ਹਨ। ਹੁਣ ਧਰਨੇ ਤੇ ਹੁੱਕਾ ਲੈ ਕੇ ਬੈਠੇ ਹਰਿਆਣਵੀਆਂ ਬਾਰੇ ਉਹ ਲੋਕ ਕੀ ਕਹਿਣਾ ਚਾਹੁਣਗੇ? ਅਸੀਂ ਤਾਂ ਹੁੱਕੇ ਲੈ ਕੇ ਬੈਠੇ ਹਰਿਆਣਵੀ ਲੰਗਰ ਵਾਲਿਆਂ ਦੇ ਲੰਗਰਾਂ ਵਿੱਚੋਂ ਨਿਹੰਗ ਸਿੰਘ ਵੀ ਲੰਗਰ ਛਕਦੇ ਵੇਖੇ ਹਨ। ਸਾਨੂੰ ਪੰਜਾਬੀਆਂ ਨੂੰ ਦਕਿਆਨੂਸੀ ਗੱਲਾਂ ਹੁਣ ਛੱਡ ਦੇਣੀਆਂ ਚਾਹੀਦੀਆਂ ਹਨ। ਮੈਂ ਜ਼ਿੰਦਗੀ ਭਰ ਨਾ ਕਦੇ ਸ਼ਰਾਬ, ਨਾ ਮੀਟ, ਨਾ ਕਦੇ ਆਂਡਾ, ਸਿਗਰਟ, ਬੀੜੀ ਇਸਤੇਮਾਲ ਕੀਤੀ ਹੈ। ਆਪਣੇ ਬਜ਼ੁਰਗਾਂ ਨੂੰ ਮੈਂ ਹੁੱਕੇ ਦੀਆਂ ਚਿਲਮਾਂ ਭਰ ਭਰ ਦਿੰਦਾ ਰਿਹਾ। ਮੈਨੂੰ ਕੀ ਹੋ ਗਿਆ? ਮੈਂ ਕਦੇ ਵੀ ਇਹਨਾਂ ਗੱਲਾਂ ਲਈ ਉਹਨਾਂ ਨਾਲ ਨਫ਼ਰਤ ਨਹੀਂ ਕੀਤੀ। ਅਸੀਂ ਇਹਨਾਂ ਚੀਜ਼ਾਂ ਦੇ ਔਗਣਾਂ ਬਾਰੇ ਕਿਸੇ ਨੂੰ ਵੀ ਦੱਸ ਸਕਦੇ ਹਾਂ। ਕਿਸੇ ਦਾ ਤਿਰਸਕਾਰ ਕਰਨ ਦਾ ਸਾਨੂੰ ਬਿਲਕੁਲ ਵੀ ਅਧਿਕਾਰ ਨਹੀਂ। ਸਾਨੂੰ ਪੰਜਾਬੀਆਂ ਨੂੰ ਸਾਂਝੀਵਾਲਤਾ ਵੱਲ ਵਧਣ ਲਈ ਜਾਤੀਵਾਦੀ ਗੀਤਾਂ ਨੂੰ ਵੀ ਰੱਦ ਕਰਨਾ ਹੋਵੇਗਾ। ਉੱਥੇ ਕੁਝ ਮੂਰਖ ਲੋਕ ਟਰੈਕਟਰਾਂ ਤੇ ਜੱਟਵਾਦ ਦੇ ਗੀਤ ਵਜਾਉਣੋਂ ਵੀ ਨਹੀਂ ਹਟਦੇ। ਸਾਨੂੰ ਇਹ ਉਜੱਡਪੁਣਾ ਛੱਡਣਾ ਹੀ ਚਾਹੀਦਾ। ਇਸ ਅੰਦੋਲਨ ਵਿੱਚ ਸਾਰੇ ਹੀ ਆਪਣਾ ਯੋਗਦਾਨ ਪਾ ਰਹੇ ਹਨ। ਮੈਨੂੰ ਜੈ ਸਿੰਘ ਫਿਲੌਰ ਜੀ ਹੁਣ ਮਰਹੂਮ, ਨੇ ਦੱਸਿਆ ਕਿ ਇੱਦਾਂ ਦੇ ਗੀਤ ਲਿਖਣ, ਗਾਉਣ ਤੇ ਵਜਾਉਣ ਵਾਲਿਆਂ ਨੂੰ ਵਾਰਿਸ ਸ਼ਾਹ ਦੀ ਹੀਰ ਜ਼ਰੂਰ ਪੜ੍ਹ ਲੈਣੀ ਚਾਹੀਦੀ ਹੈ, ਜਿਸ ਵਿੱਚ ਉਸਨੇ ਜੱਟਾਂ ਬਾਰੇ ਬਹੁਤ ਕੁਝ ਉਲਟਾ ਪੁਲਟਾ ਲਿਖਿਆ ਹੈ। ਮੈਂ ਵਾਰਿਸ ਸ਼ਾਹ ਨਾਲ ਵੀ ਸਹਿਮਤ ਨਹੀਂ। ਹਰ ਸਮਾਜ ਵਿੱਚ ਚੰਗੇ ਲੋਕ ਵੀ ਹੁੰਦੇ ਹਨ ਤੇ ਮੰਦੇ ਲੋਕ ਵੀ। ਸਾਰੇ ਸਮਾਜ ਨੂੰ ਭੰਡਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੁੰਦਾ। ਉੱਥੇ ਦਿੱਲੀ ਯੂਨੀਵਰਸਿਟੀ ਐਸਾ ਵੱਲੋਂ ਵੀ ਸ਼ਹੀਦ ਭਗਤ ਸਿੰਘ ਲਾਇਬ੍ਰੇਰੀ ਖੋਲ੍ਹ ਰੱਖੀ ਹੈ। ਜਦੋਂ ਤੋਂ ਅੰਦੋਲਨਕਾਰੀ ਧਰਨੇ ਤੇ ਬੈਠੇ ਹਨ, ਉਦੋਂ ਤੋਂ ਹੀ ਉਹ ਲੋਕਾਂ ਨੂੰ ਕਿਤਾਬਾਂ ਪੜ੍ਹਾ ਰਹੇ ਹਨ। ਇੱਕ ਮੁੰਡਾ ਸਨੀ ਸਾਡੇ ਵਾਲੀ ਲਾਇਬ੍ਰੇਰੀ ਆ ਕੇ ਕਿੰਨਾ ਚਿਰ ਮੇਰੇ ਨਾਲ ਗੱਲਾਂ ਕਰਦਾ ਰਿਹਾ। ਕੁਲਪ੍ਰੀਤ ਰਾਣਾ ਵੱਲੋਂ ਬਣਾਈ ਸ਼ਹੀਦ ਭਗਤ ਸਿੰਘ ਦੀ ਕਿਤਾਬਾਂ ਵਿੱਚ ਪੇਂਟਿੰਗ ਦੇਖਣ ਲਈ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਵਿੱਚੋਂ ਇੱਕ ਨੌਜਵਾਨ ਰਕੇਸ਼ ਚੰਦਰ ਵਿਸ਼ੇਸ਼ ਤੌਰ 'ਤੇ ਸਾਡੇ ਕੋਲ ਆਇਆ। ਉਹ ਸ਼ਹੀਦ ਭਗਤ ਸਿੰਘ ਉੱਪਰ PhD ਕਰ ਰਿਹਾ ਹੈ। ਲਾਇਬ੍ਰੇਰੀ ਸੰਚਾਲਕ ਗੁਰਦੀਪ ਸਿੰਘ ਰੌਣੀ ਦਾ ਸਾਥ ਦੇਣ ਵਾਲਿਆਂ ਦਾ ਜ਼ਿਕਰ ਕਰਨਾ ਵੀ ਇੱਥੇ ਜ਼ਰੂਰੀ ਹੈ। ਜਗਵਿੰਦਰ ਸਿੰਘ ਤੇ ਸੰਦੀਪ ਵੀ ਗੁਰਦੀਪ ਜੀ ਨੂੰ ਸਾਹ ਦੁਆ ਦਿੰਦੇ ਹਨ। ਕ੍ਰਿਸ਼ਨ ਮੁਰਾਰੀ ਤੇ ਖੁਸ਼ੀ ਰਾਮ ਉੱਥੇ ਕੁੰਡਲੀ ਮੁਹੱਲੇ ਦੇ ਨੌਜਵਾਨ ਹਨ। ਉਹ ਰੋਜ਼ਾਨਾ ਹਾਜ਼ਰੀ ਭਰਦੇ ਹਨ। ਉਹ ਵੀ ਅੰਬੇਡਕਰੀ ਵਿਚਾਰਧਾਰਾ ਵਾਲੇ ਹਨ। ਕ੍ਰਿਸ਼ਨ ਮੁਰਾਰੀ ਸਾਨੂੰ ਨਹਾਉਣ ਲਈ ਆਪਣੇ ਘਰ ਵੀ ਲੈ ਕੇ ਗਿਆ। ਉਸਨੇ ਰੋਜ਼ ਘਰ ਆ ਕੇ ਫਰੈਸ਼ ਹੋਣ ਲਈ ਸਾਨੂੰ ਕਿਹਾ, ਪਰ ਅਸੀਂ ਉਹਨਾਂ ਨੂੰ ਰੋਜ਼ ਖੇਚਲ ਦੇਣਾ ਠੀਕ ਨਹੀਂ ਸਮਝਿਆ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਅੱਤੋਵਾਲੀ ਪਿੰਡ ਦੇ ਉਹ ਨੌਜਵਾਨ ਜਿਨ੍ਹਾਂ ਮੈਨੂੰ ਆਪਣੀ ਟਰਾਲੀ ਤੇ ਲਿਫਟ ਦਿੱਤੀ ਸੀ, ਵੀ ਮੈਨੂੰ ਲਾਇਬ੍ਰੇਰੀ ਤੇ ਵਿਸ਼ੇਸ਼ ਮਿਲਣ ਆਏ। ਉਹ ਲਾਇਬ੍ਰੇਰੀ ਤੋਂ ਕਿਤਾਬਾਂ ਪੜ੍ਹਨ ਲਈ ਕਿਤਾਬਾਂ ਵੀ ਲੈ ਕੇ ਗਏ। ਉਹਨਾਂ ਵਿੱਚੋਂ ਮਨਪ੍ਰੀਤ ਸਿੰਘ ਨੇ ਮੇਰੇ ਨਾਲ ਦਿਲ ਦੀਆਂ ਗੱਲਾਂ ਵੀ ਕੀਤੀਆਂ। ਉਸਨੇ ਮੈਨੂੰ ਦੱਸਿਆ ਕਿ ਜਦੋਂ 26 ਜਨਵਰੀ ਤੋਂ ਬਾਅਦ ਜ਼ਿਆਦਾਤਰ ਲੋਕ ਟਰੈਕਟਰ ਵਾਪਸ ਲੈ ਕੇ ਜਾ ਰਹੇ ਸਨ, ਤਾਂ ਉਹਨਾਂ ਵਿੱਚ ਮੈਂ ਵੀ ਸੀ। ਮੇਰੇ ਦਿਲ ਨੇ ਆਪਣੇ ਆਪ ਨੂੰ ਭਗੌੜਾ ਸਮਝਿਆ। ਜਾਂਦੇ ਵਕਤ ਜਦੋਂ ਕਿਸੇ ਨੇ ਸੜਕ ਦੇ ਕਿਨਾਰੇ ਖੜ੍ਹੇ ਨੇ ਨਾਅਰਾ ਵੀ ਲਾਇਆ ਤਾਂ ਹੱਥ ਹਿਲਾ ਕੇ ਬਾਏ ਬਾਏ ਵੀ ਕੀਤੀ, ਤਾਂ ਮੈਨੂੰ ਲੱਗਦਾ ਸੀ ਕਿ ਉਹ ਮੇਰੇ ਤੇ ਭਗੌੜਾ ਹੋਣ ਦਾ ਕਮੈਂਟ ਕੱਸ ਰਿਹਾ ਹੈ। ਪਿੰਡ ਜਾ ਕੇ ਮੇਰਾ ਦਿਲ ਨਾ ਲੱਗੇ। ਮੈਂ ਆਪਣੇ ਆਪ ਨੂੰ ਜਲੀਲ ਹੋਇਆ ਮਹਿਸੂਸ ਕੀਤਾ। ਮੈਂ ਕਈ ਵਾਰ ਰੋਇਆ। ਮੈਂ ਚਾਰ ਸਾਥੀਆਂ ਨੂੰ ਫਿਰ ਤਿਆਰ ਕੀਤਾ ਤੇ ਇੱਧਰ ਨੂੰ ਦੁਬਾਰਾ ਚੱਲ ਪਿਆ। ਲਾਇਬ੍ਰੇਰੀ ਮੂਹਰਲਾ ਰਾਹ ਸਾਰਾ ਦਿਨ ਲੋਕਾਂ ਨਾਲ ਭਰਿਆ ਰਹਿੰਦਾ। ਖਾਲਸਾ ਏਡ ਵਾਲਿਆਂ ਨੇ ਬਜ਼ੁਰਗਾਂ ਲਈ ਫ੍ਰੀ ਈ ਰਿਕਸ਼ੇ ਲਗਾਏ ਹੋਏ ਸਨ। ਉਹ ਸਾਰਾ ਦਿਨ ਸਵਾਰੀਆਂ ਢੋਂਦੇ ਰਹਿੰਦੇ ਸਨ। ਲਾਇਬ੍ਰੇਰੀ ਦੇ ਸਾਹਮਣੇ ਸੜਕ ਤੇ ਦੂਸਰੇ ਪਾਸੇ ਸਾਰਾ ਦਿਨ ਜਲੇਬੀਆਂ ਦਾ ਲੰਗਰ ਚੱਲਦਾ। ਸਾਡੇ ਨਾਲੋਂ ਉੱਥੇ ਭੀੜ ਜ਼ਿਆਦਾ ਰਹਿੰਦੀ। ਲੋਕਾਂ ਨੂੰ ਲਾਈਨ ਵਿੱਚ ਕਰਨ ਲਈ ਦੋ ਬੰਦੇ ਹੱਥ ਵਿੱਚ ਡਾਂਗਾਂ ਲਈ ਲੱਗੇ ਰਹਿੰਦੇ। ਪਰ ਸਾਡੀ ਭਾਰਤੀਆਂ ਦੀ ਇਹ ਆਦਤ ਕਿੱਥੋਂ? ਕਦੇ-ਕਦੇ ਕਿਤਾਬਾਂ ਦੇ ਸਟਾਲ ਤੇ ਮੈਂ ਵੀ ਖੜ੍ਹਾ ਨਾਟਕੀ ਅੰਦਾਜ਼ ਵਿੱਚ ਡਾਂਗ ਫੜ ਲੈਂਦਾ ਤੇ ਕਿਤਾਬਾਂ ਦੇਖਣ ਵਾਲਿਆਂ ਨੂੰ ਕਹਿੰਦਾ, "ਉੱਧਰ ਡਾਂਗਾਂ ਨਾਲ ਲੋਕਾਂ ਨੂੰ ਜਲੇਬੀਆਂ ਖਿਲਾਉਂਦੇ ਆ ਤੇ ਅਸੀਂ ਡਾਂਗਾਂ ਨਾਲ ਲੋਕਾਂ ਨੂੰ ਕਿਤਾਬਾਂ ਪੜ੍ਹਾਉਂਦੇ ਹਾਂ। ਜਦੋਂ ਉਹ ਲੋਕਾਂ ਨੂੰ ਜਲੇਬੀਆਂ ਖਾਣ ਲਈ ਹੋਕਰੇ ਮਾਰਦੇ ਤਾਂ ਮੈਂ ਵੀ ਇੱਧਰ ਉਸੇ ਅੰਦਾਜ਼ ਵਿੱਚ ਹੋਕਰੇ ਮਾਰਨ ਲੱਗ ਜਾਂਦਾ, "ਆ ਜਾਓ ਕੌੜੀਆਂ ਕਿਤਾਬਾਂ, ਆ ਜਾਓ ਕੌੜੀਆਂ ਕਿਤਾਬਾਂ।" ਕੁਝ ਲੋਕ ਹੱਸਦੇ ਹੋਏ ਮੇਰੇ ਕੋਲ ਰੁਕਦੇ ਤਾਂ ਮੈਂ ਕਹਿੰਦਾ, "ਮਿੱਠੀਆਂ ਜਲੇਬੀਆਂ ਉੱਧਰ ਆ, ਕੌੜੀਆਂ ਕਿਤਾਬਾਂ ਇੱਧਰ ਆ।" ਇੱਕ ਸਰਦਾਰ ਬੰਦਾ ਮੇਰੇ ਕੋਲ ਰੁਕਿਆ ਤੇ ਬਹੁਤ ਸੰਜੀਦਾ ਹੋ ਕੇ ਮੈਨੂੰ ਕਹਿਣ ਲੱਗਾ, "ਜੇ ਅਸੀਂ ਪੰਜਾਬੀਆਂ ਨੇ ਕੌੜੀਆਂ ਕਿਤਾਬਾਂ ਪੜ੍ਹ ਲਈਆਂ ਹੁੰਦੀਆਂ ਤਾਂ ਅੱਜ ਸਾਨੂੰ ਸੜਕਾਂ ਤੇ ਨਾ ਆ ਕੇ ਬੈਠਣਾ ਪੈਂਦਾ।" ਉਸ ਦੀ ਗੱਲ ਸੁਣ ਕੇ ਮੈਂ ਵੀ ਗੰਭੀਰ ਹੋ ਗਿਆ ਸੀ। 9 ਫਰਵਰੀ ਨੂੰ ਮੈਂ ਵਾਪਸੀ ਕਰ ਲਈ ਸੀ। ਹੁਣ ਮੈਂ ਕਿਸੇ ਟਰੈਕਟਰ ਟਰਾਲੀ ਨੂੰ ਨਾ ਉਡੀਕਿਆ। ਧਰਨੇ ਤੋਂ ਮੁਰਥਲ ਤੱਕ ਇੱਕ ਕਸ਼ਮੀਰੀ ਟਰੱਕ ਵਾਲੇ ਨੇ ਮੈਨੂੰ ਲਿਫਟ ਦੇ ਦਿੱਤੀ। ਉੱਥੋਂ ਮੈਂ ਬੱਸ ਲਈ ਤੇ ਰਾਤ 12:30 ਵਜੇ ਫਿਲੌਰ ਪਹੁੰਚ ਗਿਆ। ਫਿਲੌਰ ਅੱਡੇ ਤੇ ਮੈਨੂੰ ਖੜ੍ਹਿਆਂ ਦੇਖ ਕੇ ਇੱਕ ਕਾਰ ਚਾਲਕ ਨੇ ਮੇਰੇ ਕੋਲ ਕਾਰ ਰੋਕ ਲਈ। ਉਸ ਨੇ ਮੈਨੂੰ ਪੁੱਛਿਆ, "ਕਿੱਥੋਂ ਆਏ ਹੋ ਤੇ ਕਿੱਥੇ ਜਾਣਾ ਤੁਸੀਂ?" ਜਦੋਂ ਮੈਂ ਦੱਸਿਆ ਕਿ ਮੈਂ ਸਿੰਘੂ ਬਾਰਡਰ ਤੋਂ ਆਇਆ ਤਾਂ ਉਹ ਬਹੁਤ ਪ੍ਰਭਾਵਿਤ ਹੋਇਆ। ਉਸ ਨੇ ਕਿਹਾ ਕਿ ਮੈਂ ਸੈਲੇ ਜਾਣਾ, ਪਰ ਮੈਂ ਤੈਨੂੰ ਤੇਰੇ ਪਿੰਡ ਤੱਕ ਛੱਡ ਕੇ ਆਊਂਗਾ। ਉਹ ਮੈਨੂੰ ਪਿੰਡ ਤੱਕ ਛੱਡ ਕੇ ਗਿਆ। ਮੈਂ ਉਸ ਦਾ ਧੰਨਵਾਦ ਕੀਤਾ। ਰਾਤ 1 ਵਜੇ ਮੈਂ ਆਪਣੇ ਘਰ ਪਹੁੰਚ ਗਿਆ ਸੀ। ਧੰਨਵਾਦ।